ਮੁੱਦਾ ਇਹ ਹੈ ਕਿ ਜਿਹੜੇ ਲੋਕਾਂ ਨੇ ਇਹ land sealing act ਲਾਗੂ ਕਰਨਾ ਸੀ, ਉਹ ਸਾਰੇ ਵੱਡੇ ਘਰਾਣੇ ਆ, ਸੈਂਕੜੇ ਏਕੜ, ਹਜ਼ਾਰਾਂ ਏਕੜ ਜ਼ਮੀਨ ਆ ਉਹਨਾਂ ਕੋਲੇ, ਔਰ ਉਹ ਰਾਜਨੀਤੀ ਦੇ ਵਿੱਚ ਵੀ ਆਪਦੀ ਉਹ ਛਵੀ ਬਚਾਉਣ ਵਾਸਤੇ ਬਹੁਤ ਸਾਰੇ ਐਮਐਲਏ ਤੇ ਐਮਪੀ ਬਣੇ ਹੋਏ ਆ, ਔਰ ਉਹਨਾਂ ਨੇ 1972 ਦੇ land sealing act ਨੂੰ ਲਾਗੂ ਹੀ ਨਹੀਂ ਹੋਣ ਦਿੱਤਾ ਪੰਜਾਬ 'ਚ। ਚੰਨੀ ਸਾਹਿਬ ਜਦੋਂ ਮੁੱਖ ਮੰਤਰੀ ਬਣੇ ਥੋੜੇ ਸਮੇਂ ਲਈ, ਤਾਂ ਉਹਨਾਂ ਨੇ ਇੱਕ ਦਿਨ ਬਿਆਨ ਦਿੱਤਾ ਔਰ ਉਹ ਵੀ ਸ਼ਾਇਦ ਅਗਲੇ ਦਿਨ ਉਹਨਾਂ ਨੂੰ ਵਾਪਸ ਲੈਣਾ ਪੈ ਗਿਆ। ਸੋ ਮੈਂ ਇਸ ਮਹਾ ਪੰਜਾਬ ਚੈਨਲ ਤੇ ਸਮੁੱਚੇ ਦੇਸ਼ ਵਾਸੀਆਂ ਨੂੰ, ਸਮੁੱਚੇ ਪੰਜਾਬ ਵਾਸੀਆਂ ਨੂੰ, ਨੌਜਵਾਨਾਂ ਨੂੰ।